ਗੱਲਾਂ ਦੀ ਗੱਲ ਕਰਾਂ ਕਾਹਦੀ ਗੱਲ, ਮੇਰੇ ਖੇਤਾਂ ਦੀ ਗੱਲ, ਗਰਾਂ ਦੀ ਗੱਲ। ਚਲਦਿਆਂ ਹਲਟਾਂ ਦੇ ਕੁੱਤੇ ਦੀ ਟੱਕ ਟੱਕ ਤੇ ਇੱਕ ਧਰਤੀ ਦਾ ਛੱਲਾ, ਉਹ ਬਾਪੂ ਦਾ ਹਲ। ਗੱਲਾਂ ਦੀ ਗੱਲ ਕਰਾਂ ਕਾਹਦੀ ਗੱਲ। ਨਹਿਰਾਂ ਚੋਂ ਨਿਕਲੇ ਤੇ ਸੂਇਆਂ 'ਚ ਵਗਦੇ ਉਹ ਕਸੀਆਂ ਦੇ ਪਾਣੀ, ਕਦੇ ਇੰਜ ਲੱਗਦਾ ਕਿ ਮੇਰੀ ਮਸ਼ੱਕਤ ਤੇ ਜਾਪਣੋਂ ਹਾਣੀ। ਬਾਪੂ ਨੇ ਬੋਤੇ ਤੇ ਲਾਏ ਸੀ ਖੋਪੇ, ਜਦੋਂ ਆਹ ਖੂਹ ਜੋੜਿਆ ਸੀ। ਬਾਪੂ ਨੇ ਬੋਤੇ ਤੇ ਲਾਏ ਸੀ ਖੋਪੇ, ਗਾਂਧਲ ਤੋਂ ਗਰਦਨ ਤੱਕ ਬੰਝ ਵੀ ਸੀ ਲਾਇਆ। ਸਰਗੀ ਤੋਂ ਚੱਲਿਆ ਤੇ ਢਲੀਆਂ ਤਰਕਾਲਾਂ, ਨਾ ਉਸ ਖੂਹ ਦੀ ਉਸ ਪੈੜ ਨਾ ਟਿੰਡਾਂ ਦੇ ਗੇੜੇ ਦਾ ਅੰਤ ਹੀ ਆਇਆ। ਚੱਲਦਾ ਹੀ ਆਇਆ, ਚੱਲਦਾ ਹੀ ਆਇਆ, ਉਹ ਚੱਲਦਾ ਹੀ ਆਇਆ। ਨੱਕਿਆਂ ਤੇ ਬੈਠਾ ਮੈਂ ਸੋਚੀ ਸਾਂ ਜਾਂਦਾ, ਓ ਰੱਬਾ ਸਾਡਾ ਵੀ ਮੁਕੱਦਰ ਕਦੇ ਰੰਗ ਲਿਆਊ, ਜਾਂ ਸੌਂ ਚੁੱਕੀ ਕਿਸਮਤ ਟਿੰਡਾਂ ਦੇ ਵਾਂਗੂ ਬਸ ਗੇੜੇ ਹੀ ਖਾਊ। ਬਾਪੂ ਦਾ ਬੋਝਾ ਵੀ ਰਿਹਾ ਖਾਲੀ ਦਾ ਖਾਲੀ, ਸ਼ਾਹਾਂ ਤੋਂ ਕਰਜ਼ੇ ਲਈ ਬਣਿਆ ਸਵਾਲੀ। ਕਹਿੰਦਾ ਹਾਲੇ ਤਾਂ ਜੱਟਾ ਤੂੰ ਪਹਿਲਾਂ ਨਹੀਂ ਮੁੜੇ, ਲਾ ਕੇ ਵਿਆਜ ਉਹਨੇ ਵਿੱਚ ਹੋਰ ਜੋੜੇ। ਖੱਦਰ ਦੀ ਖੇਸੀ ਦੀ ਉਹ ਬੁੱਕਲ ਮਾਰ ਤੁਰਿਆ, ਖੱਦਰ ਦੀ ਖੇਸੀ ਦੀ ਉਹ ਬੁੱਕਲ ਮਾਰ ਤੁਰਿਆ, ਤੱਕ ਕੇ ਉਤਾਂਹ ਨੂੰ ਉਹ ਕਈ ਵਾਰ ਝੁਰਿਆ। ਅੱਖਾਂ ਦੀ ਨਮੀ ਦਾ ਉਹਨੂੰ ਚੇਤਾ ਨਾ ਆਇਆ, ਅੱਖਾਂ ਦੀ ਨਮੀ ਦਾ ਉਹਨੂੰ ਚੇਤਾ ਨਾ ਆਇਆ। ਉਹ ਜ਼ਿੰਦਗੀ ਦੀ ਪੈੜ ਦਾ ਬਣਿਆ ਬਤਾਰੂ, ਮੇਰਾ ਬਾਪੂ ਚੱਲਦਾ ਹੀ ਆਇਆ, ਚੱਲਦਾ ਹੀ ਆਇਆ, ਚੱਲਦਾ ਹੀ ਆਇਆ।